ਪਹਿਲਾਂ ਦੇ ਸਾਰਿਆਂ ਨੂੰ ਜੈ ਵਾਲਮੀਕੀ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ ਮੈਂ ਕਰਨ ਮੇਰਕਾ ਜੀ ਵਾਲਮੀਕੀ ਤੀਰਤ ਧੂਣਾ ਸਾਹਿਬ ਤੋਂ ਜੋ ਕੁਛੀ ਦਿਨ ਪਹਿਲਾਂ ਇੱਕ ਸਿੰਘ ਦੇ ਇੱਕ ਦੁਕਾਨਦਾਰ ਵੱਲੋਂ ਦਮਾਲਾ ਅਤੇ ਦਾੜੇ ਪ੍ਰਕਾਸ਼ ਨੂੰ ਹੱਥ ਪਾਇਆ ਗਿਆ ਸੀ ਅਤੇ ਦੁਕਾਨਦਾਰ ਵੱਲੋਂ ਉਹਨਾਂ ਦਾ ਆਟੋ ਜਿਹੜਾ ਵਾ ਉੱਥੇ ਦੁਕਾਨ ਦੇ ਵਿੱਚ ਲਵਾਇਆ ਗਿਆ ਸੀ ਉਹਦੇ ਤਹਿਤ 베ਰਕੇ ਥਾਣੇ ਐਸਐਚਓ ਅਮਨਜੋਤ ਕੌਰ ਜੀ ਨੂੰ ਦਰਖਾਸਤ ਵੀ ਦਿੱਤੀ ਗਈ ਸੀ ਜੋ ਕਿ ਕੋਈ ਵੀ ਕਾਨੂੰਨੀ ਕਾਰਵਾਈ ਨਹੀਂ ਹੋਈ ਉਹਨਾਂ ਵੱਲੋਂ ਜੋ ਕਿ ਅੱਜ ਇੱਥੇ ਇਕੱਠ ਚ ਸਾਰੇ ਤਾਂ ਇਕੱਠੇ ਹੋਏ ਆ ਜੋ ਇੰਨੇ ਦਿਨ ਹੋ ਗਏ ਨੇ ਅੱਜ 15 ਦਿਨ ਹੋ ਗਿਆ ਕੋਈ ਵੀ ਕਾਰਵਾਈ ਨਹੀਂ ਹੋਈ ਅੱਜ ਅਸੀਂ ਸਾਰੇ ਜਥੇ ਬੰਦੀਆਂ ਥਾਣੇ ਦੇ ਵਿੱਚ ਪਹੁੰਚ ਗਿਆ ਵਾਂ ਜੋ ਕਿ ਅੱਜ ਐਸ ਐਚਓ ਤੇ ਆਪ ਛੁੱਟੀ ਤੇ ਆ ਪਰ ਜੋ ਐਡੀਸ਼ਨਲ ਐਸ ਐਚਓ ਸਬ ਇੰਸਪੈਕਟਰ ਤਰਸੀਮ ਸਿੰਘ ਜੀ ਉਹਨਾਂ ਨੇ ਸਾਨੂੰ ਆਸ਼ਵਾਸ਼ਣ ਦਵਾਇਆ ਵਾ ਜੋ ਵੀ ਬੰਦੀ ਕਾਰਵਾਈ ਆ ਕਾਨੂੰਨੀ ਉਹ ਉਹਨਾਂ ਤੇ ਕੀਤੀ ਜਾਏਗੀ ਤੇ ਸਿੰਘ ਨੂੰ ਇਨਸਾਫ ਤੋਆਇਆ ਜਾਏਗਾ। ਨੂੰ 14 14 ਤਰੀਕ ਦਾ ਵਾਕਿਆ ਜੀ ਅਗਰ ਨਾ ਮਸਲਾ ਲਹਿਦਾ ਅਗਲਾ ਦਾ ਵਾਕਿਆ ਦੇਖੋ ਜੀ ਜੇ ਤੇ ਕਾਰਵਾਈ ਨਹੀਂ ਕੀਤੀ ਪੁਲਿਸ ਪ੍ਰਸ਼ਾਸਨ ਨੇ ਤੇ ਜੋ ਵੀ ਬੰਦੀ ਕਾਰਵਾਈਆਂ ਉਹ ਫਿਰ ਜਥੇਬੰਦੀਆਂ ਵੱਲੋਂ ਪ੍ਰਸ਼ਾਸਨ ਦੇ ਉੱਤੇ ਕੀਤੀਆਂ ਜਾਣੀਆਂ। ਜਿਹੜਾ ਆਟੋ ਸੀ ਬੈਟਰੀ ਕਰਕੇ ਖੋਇਆ ਗਿਆ ਸੀ। ਬਿਲਕੁਲ ਜੀ ਸਿੰਘ ਨੇ ਜੀ ਇੱਕ ਬਹੁਤ ਪੁਲਾਮਾਨ ਸਿੰਘ ਆ ਜੀ ਬਹੁਤ ਇੱਕ ਸਾਫ਼ ਇਨਸਾਨ ਉਹਨਾਂ ਨੇ ਬੈਟਰੀ ਲਈ ਸੀ ਦੁਕਾਨਦਾਰ ਕੋ 4000 ਰੁਪਏ ਦੀ 2000 ਸਿੰਘ ਨੇ ਦੇ ਦਿੱਤਾ 2000 ਉਹਨਾਂ ਨੇ ਕਿਹਾ ਵੀ ਥੋੜੇ ਦਿਨ ਬਾਅਦ ਦੇ ਦਾਂਗੇ ਪਰ ਦੁਕਾਨਦਾਰ ਵੱਲੋਂ ਤੱਕੇਸ਼ਾਈ ਕੀਤੀ ਗਈ ਉਹਨਾਂ ਦਾ ਆਟੋ ਹੀ ਉੱਥੇ ਲਵਾਇਆ ਗਿਆ ਜੋ ਕਿ ਉਹਨਾਂ ਦੇ ਬੰਦੀ ਕਾਰਵਾਈ ਹੋਣੀ ਚਾਹੀਦੀ ਸੀ ਉਹ ਜੋ ਥਾਣੇ ਵੱਲੋਂ ਐਸਐਚਓ ਵੱਲੋਂ ਨਹੀਂ ਹੋਈ ਵੇਖੋ ਜੀ ਜੇ ਇਹੀ ਘਟਨਾ ਹੁੰਦੀਆਂ ਰਹੀਆਂ ਫਿਰ ਜਥੇਬੰਦੀਆਂ ਕੀ ਕਰਨ ਦੱਸੋ ਜੇ ਇਹ ਕਹਿੰਦੇ ਜੇ ਧਰਨਾ ਪ੍ਰਦਰਸ਼ਨ ਜਥੇਬੰਦੀਆਂ ਕਰਦੀਆਂ ਵਾ ਜੇ ਪ੍ਰਸ਼ਾਸਨ ਸਾਡੇ ਸਾਥ ਦੇਵੇ ਪ੍ਰਸ਼ਾਸਨ ਉਸੇ ਵਾਲੇ ਸਪੋਰਟ ਕਰਕੇ ਪਰਚਾ ਦਰਜ ਕਰ ਦਿੰਦਾ ਤੇ ਇੱਥੋਂ ਤੱਕ ਗੱਲ ਪਹੁੰਚਣੀ ਸੀ ਇਸ ਕਰਕੇ ਬੇਨਤੀ ਕਰਦੇ ਆ ਐਸਐਚਓ ਨੂੰ ਕਿ ਜਿਹੜੀ ਇਹ ਬੰਦੀ ਕਾਰਵਾਈ ਆ ਜਲਦ ਤੋਂ ਜਲਦ ਕੀਤੀ ਜਾਵੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹਨਾਂ ਦਾ ਕੋਈ ਜਿਹੜਾ ਬਾਬਾ ਜੀ ਨਾਲ ਉਹਨਾਂ ਦੇ ਨਾਟੋ ਚਲਾਉਂਦੇ ਨੇ ਤੂੰ ਤੇ ਆਟੂ ਬਣਾਉਂ ਤੂੰ ਬੈਠੀ ਵਧਰਾ ਪਾਉਂ ਤੋ ਇਹਨਾਂ ਨੂੰ ਪੈਸਿਆਂ ਦਾ ਆਪਸ ਵਿੱਚ ਲੈਣ ਜਾਂਦਾ ਹੋਇਆ ਮਸਲਾ ਹੋਤੀ ਵੀ ਇਹ ਬਾਬਾ ਜੀ ਦੇ ਪੈਸੇ ਤੋਂ ਵੱਧ ਘੱਟ ਤੋਂ ਤਾਂ ਉਹਦੇ ਨਾਲ ਆਪਸ ਵਿੱਚ ਝਗੜਾ ਆ ਦੋਨਾਂ ਦਾ ਤੋ ਉਹਦੀ ਦੂਜੇ ਦਿਨ ਸੱਟ ਕਾਫੀ ਲੱਗੀ ਤੋ ਉਹਦਾ ਕਰਕੇ ਉਹ ਦਾਖਲਿਆ ਤਾਂ ਇਹਨਾਂ ਦੀ ਚੱਲਣ ਦੀ ਤਰਤੀ ਚੱਲਣ ਦੀ ਇਹਨਾਂ ਦੀ ਤਸਦੀਕ ਜਰ ਨਹੀਂ ਦਰਖਾਸਤ ਦੀ ਤੋ ਜੋ ਵੀ ਬਣਦੀ ਕਾਰਵਾਈ ਦੋਨਾਂ ਦੀ ਹੋ ਜਾਣੀਗੀ ਉਹਨਾਂ ਦੀ ਉਹਨਾਂ ਦੀ ਵੀ ਹੋ ਜਣੀ ਬਾਬਾ ਜੀ ਦੇ ਨਦਰਬਿਓ ਜਣੀ ਜੋ ਵੀ ਹੋਵੇ ਤਸਦੀਕ ਕਰਕੇ ਨਿਹੰਗ ਸਿੰਘਾ ਪਰ ਉਹ ਕਿਹਦਾ ਬੇਰਤੀ ਕੀਤੀ ਹੈ ਮੇ ਐਸੀ ਕੋਈ ਜੁਗ ਜੁਗ ਗੱਲ ਹੈਗੀ ਪਰ ਤਸਦੀਕ ਚਲਣ ਦੀ ਜੇ ਦੀ ਜੇ ਹੋਵੇਗੀ ਐਸੀ ਕੋਈ ਗੱਲ ਪਰ ਕਾਰਵਾਈ ਕੀਤੀ ਜਾਵੇਗੀ ਪਰ ਇਹ ਸਾਹਮਣੇ ਆ ਨਹੀਂ ਝਗੜਾ ਪ੍ਰੋਪਰ ਕਿਹੜੀ ਗੱਲ ਨੂੰ ਲੈ ਕੇ ਹੋ ਰਿਹਾ ਹੈ ਇਸ ਝਗੜੇ ਦੇ ਬੈਟਰੀ ਦਾ ਨਾ ਬਿਜਲ ਬੈਟਰੀ ਗੱਡੀ ਦੇ ਆਟੋ ਦੇ ਵਿੱਚ ਬੈਟਰੀ ਪਾਉਣ ਤੋਂ ਆ ਤੇ ਬੈਟਰੀ ਪਾਈ ਉਹਨਾਂ ਤੋਂ ਦੋ ਪੈਸਾ ਦਾ ਲੈਣ ਦੇ ਵਿੱਚ ਮਸਲਾ ਪਰ ਸਿਰਫ ਪੈਸਾ ਦਾ ਲੈਣ ਦੇਣਾ ਹੋਰ ਐਸੀ ਕੋਈ ਗੱਲ ਜੇ ਸਾਹਮਣੇ ਨਹੀਂ ਆਈ ਪਰ ਫਿਰ ਤਸਦੀਕ ਕਰਦੇ ਜੇ ਕੋਈ ਗੱਲ ਆਏਗੀ ਦੋਸਤਾਂ ਨੂੰ ਕਰਗੀ ਇਹਨਾਂ ਬਾਬਾ ਜੀ ਨੇ ਕਮਲੇਟ ਕੀਤੀ ਹੈ ਤਸਦੀਕ ਚਲਣ ਦੀ ਇਹ ਚੀਜ਼ ਦੀ ਤੇ ਇਹਨਾਂ ਵੱਲੋਂ ਕਿਹਾ ਗਿਆ ਵੀ ਸਾਡੀ ਦਾੜੀ ਨੂੰ ਹੱਥ ਪਾਇ ਤੂੰ ਉਸ ਵਾਰ ਦਿੱਤਾ ਨਹੀਂ ਅਜੇ ਕੋਈ ਸਬੂਤ ਨਹੀਂ ਦਿੱਤਾ ਇਹਨਾਂ ਨੇ ਇਹੋ ਹੀ ਇਹਨਾਂ ਨੂੰ ਕਹਿਣਾ ਵੀ ਅਸੀਂ ਤਸਦੀਕ ਕਰਾਂਗੇ ਇਸ ਚੀਜ਼ ਦੀ ਤੇ ਉਹ ਜਿਹਨੇ ਮੇਨ ਜਿਹਨਾਂ ਜਿਹਨਾਂ ਨੇ ਗੱਲ ਵਾਪਰੀ ਉਹ ਵੀ ਨਹੀਂ ਨਾਲ ਹੀ ਨਹੀਂ ਆਏ ਮੈਂ ਤਾਂ ਕਹਿੰਦਾ ਬਲਾਉ ਲਿਆਓ ਦੇ ਪੁੱਛਦੇ ਉਹਨਾਂ ਵੀ ਕੀ ਗੱਲ ਸਾਰੀ ਵਾਪਰੀ ਗਈ ਆ ਤੇ ਤੁਸੀਂ ਕਰਾਂਗੇ ਜਿਹੜੀ ਬੰਦੀ ਕਾਰਵਾਈ ਕਰਾਂਗੇ ਦੋਨਾਂ ਤਰ੍ਹਾਂ ਨਾਲ ਜ਼ਰੂਰੀ ਹੋ ਗਈ